ਗੋਣੇ ਨਹੀਂ।
ਹੁਣ ਕਹਿ ਕੇ ਲੋਹੜੀ ਦੇ ਦੋ। ਇਹ ਆ ਜਾ, ਏਦਾਂ ਥੋੜੀ ਤੈਨੂੰ ਲੋਹੜੀ ਮਿਲਣੀ ਆ। ਹੈਂ, ਏਦਾਂ ਨੀ ਮਿਲਣੀ, ਗੀਤ ਸੁਣਾਉਣਾ ਪੈਣਾ ਪਿੰਡ 'ਚ ਕਿਸੇ ਨੇ ਲੋਹੜੀ ਨੀ ਦੇਣੀ ਨਹੀਂ ਤਾਂ।
ਲੋੜੀ
ਨਾ
ਹਾਏ ਹਾਏ ਰੱਬਾ,
ਚੱਲੀਆਂ ਲੈ ਕੇ ਲੋਹੜੀ ਭੇਡਾਂ।
ਉਹ ਕਿੱਥੇ ਫੇਰ ਦੌੜ ਗਿਆ।
ਆਹ ਦੇ ਆਉਂਦੇ, ਸੀਰਤ ਕਿੱਦਾਂ ਦੌੜਦੀ ਆ। ਲਗਾਓ ਹੁਣ।
ਸੁੰਦਰ ਮੁੰਦਰੀਏ ਤੇਰਾ ਘਣ ਵਿਚਾਰਾ ਬਿੱਲਾ ਭੱਠੀ ਵਾਲਾ, ਬਿੱਲੇ ਨੇ ਧੀ ਵਿਆਹੀ ਤੇ ਸ਼ੱਕਰ ਪਾਈ, ਕੁੜੀ ਦੇ ਹੱਲੂ ਵੱਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੇ ਗਿਰ ਗਿਰ ਭੋਲੇ ਆਏ, ਇੱਕ ਭੋਲਾ ਰਹਿ ਗਿਆ।
ਹਾਂ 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 ਸਿਪਾਹੀ ਫੜ ਕੇ ਲੈ ਗਿਆ।
ਉਹ ਤੁਸੀਂ ਬਸ ਆਹੀ ਕਹਿਣਾ, ਓਏ ਓਏ ਗਾਂਦੇ ਨੂੰ ਰੱਖੇ ਆ, ਇੱਕੋ ਜਿਹੇ ਕੱਪੜੇ ਪਾਏ ਆ।
ਡੈਕ ਜੀ ਡੈਕ ਵਿੱਚ ਵੀ।
ਹੈ ਰੋਹਿਤ, ਤੂੰ ਤੂੰ ਗਾਉਂਦਾ ਠੀਕ ਹੈ, ਤੇਰੇ ਹੋਰ ਕੱਪੜੇ ਹੈ, ਤੇ ਉਹਨਾਂ ਦੋਨੇ ਪਿੱਛੇ ਹੋਏ ਹੋਏ ਕਰਨੀ, ਉਹਨਾਂ ਦੇ ਇੱਕੋ ਜਿਹੇ ਕੱਪੜੇ ਦੇਖ ਨਾ, ਐਨ ਪਾਰਟੀ ਬਣ ਗਈ ਸਾਡੀ ਹੈ ਨਾ।
ਹਾਂਜੀ।
ਆਟਾ ਜੀ ਆਟਾ, ਆਟੇ ਵਿੱਚ ਮਾਰੀ ਦੇ ਮਾਈ ਲੋਹੜੀ, ਅੱਕ ਕੁੜੀ ਦੇ ਲੱਭੇ ਮਾਰ ਕੁੱਤਾ ਕਦੀ ਬੁੱਲਾ ਨਾਲ ਫੁੱਲਾਂ ਚੋਰੀ ਦੇ ਮਾਈ ਲੋਹੜੀ। ਸਾਗ ਜੀ ਸਾਗ, ਸਾਗ ਵਿੱਚ ਮਿਰਚ, ਮਿਰਚ ਵਾਲੀ ਕੋੜੀ ਦੇ ਮਾਈ ਲੋਹੜੀ।
ਲੈ ਤਾਂ
ਤੂੰ ਆ ਮੈਂ
ਇੱਥੇ ਕੁ ਹੋ ਜਾਵਾ, ਕੱਪੜੇ ਆਈ ਜਾਂਦੇ ਵਿੱਚ।
ਤੇ ਨੂਰ ਆਪਾਂ ਦੋਨੇ ਮੈਂ ਮੈਂ ਵੀ ਕਰਨਾ। ਤੂੰ ਤੇ ਹਾਂ ਕਰ ਲਿਓ ਬਾਅਦ ਚੋਂ। ਕਾਲਜ ਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਜਤਾਉਣਾ ਨਹੀਂ ਜਾਣਦੀ। ਕਾਲਜ ਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ
ਕਦੇ ਰੋਣਾ ਨਹੀਂ ਜਾਣ
ਬੋਲੀ ਪਾ ਕੇ ਬੋਲ ਤੇ ਤੈਨੂੰ ਨੱਚਣਾ ਨਹੀਂ ਆਉਂਦਾ। ਤੂੰ ਕਾਦੀ ਤੂੰ ਕਾਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਇਹ ਗਲਤ ਭਾਈ, ਤੂੰ ਗਲਤ ਕੀਤੀ, ਗਲਤ ਕੀਤੀ।
ਚੱਲ ਕਾਲਜ ਚ ਜਿੱਤਿਆ ਮੈਡਲ ਮੈਂ, ਕੰਮ ਮੇਰੇ ਆਇਆ ਨਾ ਆਇਆ ਨਾ ਮਾਪਿਆ
ਰੁਕ ਜਾ, ਰੁਕ ਜਾ, ਰੁਕ ਜਾ। ਸਾਰੇ ਆ ਜਾਓ। ਇਹ ਬੁਲਾਉਣਾ ਨਹੀਂ, ਦੇਖ ਲਾ।
ਆਇਆ ਗਾਇਸ।
ਆਏ ਹਾਏ, ਆ ਕਾ ਆ ਜਾ, ਆ ਜਾ ਨੂਰ, ਤੂੰ ਵੀ ਆ ਜਾ।
ਆ ਇਦਾਂ ਦੇ ਪਰਾਂਦੇ ਚੱਲੇ ਹੁਣ ਨਾ ਆਹ ਵਾਲੇ।
ਆਇਆ ਨੂਰ। ਆ ਦੇ ਕਾਲਜ ਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਕਾਲਜ ਚ
ਉਹ ਨੀ ਲੱਗੀ ਨਾਲ ਪਲਕ ਤੁਹਾਡੇ? ਪਲਕ।
ਪਲਕ ਨਹੀਂ ਲੱਗੀ ਸਾਨੂੰ।
ਅੱਛਾ।
ਕਾਲਜ ਚ ਜਿੱਤਿਆ ਮੈਡਲ ਮੈਂ, ਕੰਮ ਮੇਰੇ ਆਇਆ ਨਾ ਆਇਆ ਨਾ ਵੀ ਉਹ ਤਾਂ ਪਿੱਛੇ ਖੁੱਲ ਕੇ ਮਾਰਿਆ ਵੀ ਕਦੇ ਪਾਇਆ ਨਾ ਪਾਇਆ ਨਾ। ਇੱਕ ਮੇਰੇ ਦਿਓਰ ਦਾ ਖੂਨ ਅੜਿਆ, ਇੱਕ ਮੈਨੂੰ ਛੇੜਦੀ ਦੀ ਸੰਗ ਮਾਰਦੀ।
ਆ ਬੀਬੀਆਂ ਨੱਚਦੀਆਂ ਹੈਂ।
ਅੰਦਰ ਦਾ ਮੇਰੇ ਦਾ ਕਰਦਾ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਅੰਦਰ ਦਾ ਮੈਨੂੰ ਕਰਦਾ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ।
ਬਸ ਬਸ।
ਡਨ ਡਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਅੱਜ ਹੈਗੀ ਹੈ ਜੀ ਤੇਰਾਂ ਤਰੀਕ ਤੇ ਲੋਹੜੀ ਦਾ ਤਿਉਹਾਰ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ। ਤੇ ਪੌਣੇ ਤਿੰਨ ਹੋ ਗਏ, ਮੈਂ ਸ਼ੁਰੂਆਤ ਨਹੀਂ ਕੀਤੀ ਸੀਗੀ ਵਲੌਗ ਦੀ। ਤੇ ਪਹਿਲਾਂ ਨਿਆਣੇ ਆਉਂਦੇ ਜਾਂਦੇ ਆ, ਹਜੇ ਵੱਡੇ ਤਾਂ ਕੋਈ ਨਹੀਂ ਆਏ, ਛੋਟੇ ਛੋਟੇ ਬੱਚੇ ਆਈ ਜਾਂਦੇ ਆ। ਕੁੜੀਆਂ ਆਈਆਂ ਸੀਗੀਆਂ ਤੇ ਉਹਨਾਂ ਦੀਆਂ ਵੀਡੀਓ ਵੀਡੀਓ ਬਣਾਈ ਆ। ਤੇ ਚਲੋ ਜੀ, ਸਮਾਂ ਹੋਣ ਲੱਗ ਪਿਆ, ਅਸੀਂ ਦੇਖੀਏ ਤੇ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਵਿੱਚ ਗਾਣੇ ਚਲਾ ਦਿੰਦਾ ਨਾ। ਕੀ ਹੋਇਆ ਮਾਨੀ? ਹੌਲੀ ਹੌਲੀ ਸੈੱਟ ਨਾ ਦੇਈ ਉਹਨੂੰ।
ਚਾਚੀ, ਇਹ ਤਾਂ ਭਾਗ ਨਾ ਆ। ਆ ਲੰਮਾ ਪੈ ਗਿਆ, ਸੋ ਗਿਆ ਚਾਚੀ, ਸੋ ਗਿਆ।
ਨੇ ਸਮਰ ਆਈ ਨੰਗੇ ਪੈਰ ਆਏ, ਨੰਗੇ ਪੈਰ ਆਏ, ਨੰਗੇ ਪੈਰ। ਉਹ ਕੁੱਤੇ ਨੂੰ ਦੱਬ ਕੇ ਮਾਰਦਾ।
ਆ ਗਿਆ, ਆ ਗਿਆ।
ਇਹ ਆਇਆ ਵੀ ਕਾਲਾ ਆਇਆ ਕੁੱਤਾ।
ਬਾਊ ਆ ਗਿਆ ਓਏ। ਨਹੀਂ।
ਜਾ ਜਾ, ਰੋਟੀ ਦੇ ਆ ਕੁੱਤੇ ਨੂੰ। ਆ ਜਾ, ਆ ਜਾ, ਰੋਟੀ ਦਈਏ। ਹਾਂਜੀ, ਟਾਈਮ ਹੋ ਗਿਆ ਜੀ, ਸੱਤ ਵੱਜ ਗਏ ਆ। ਰੋਟੀ ਬਣਾ ਲਈ ਸੀਗੀ ਆਪਾਂ ਤੇ ਹੁਣ ਆਪਾਂ ਬਣਾਉਣ ਲੱਗੇ ਆ ਚਿਕਨ। ਸਮਰ ਦੇ ਪਾਪਾ ਆਉਣ ਲੱਗੇ, ਲੈ ਆਏ ਸੀਗੇ, ਦੱਸਿਆ ਹੈ ਨਹੀਂ ਨੀ ਤੇ ਤਾਂ ਹਨੇਰਾ ਹੋ ਗਿਆ ਹੁਣ।
ਆ ਦੇ ਜਰਾਬਾਂ ਲਾਉਣੀ ਖਾ ਫੇਰ ਕਰਾ ਗਮ ਹੋ ਗਈ, ਕਿਆ ਗਮ ਹੋ ਗਈ?
ਤੇ ਹਜੇ ਸੱਤ ਕੁ ਵੱਜੇ ਆ, ਚਲੋ ਬਣ ਜੂਗਾ।
ਗਮ ਏਦਾਂ ਲੰਮਾ ਪੈ ਜਾ।
ਤੇ ਚੁੱਲ੍ਹੇ ਤੇ ਹੀ ਲੱਗੇ ਆ ਅੱਜ ਬਣਾਉਣ।
ਹੋਏ ਬਹੂ ਆ ਗਿਆ, ਬਹੂ ਕਰ ਲੈ।
ਸਮਰ ਲੱਗਾ ਆ, ਕਹਿੰਦਾ ਮੈਨੂੰ ਕਾਰਟੂਨ ਦਿਖਾ ਦਿਓ।
ਚੱਲ ਏਦਾਂ ਲੰਮਾ ਪੈ ਜਾ। ਇਹ ਏਦਾਂ ਚੱਲ ਦੇਖੀਏ ਕੀ ਦੇਖਣਾ, ਕੀ ਦੇਖਣਾ ਪੁੱਤ ਨੇ ਹੈ ਟਰੈਕਟਰ।
ਹਾਂਜੀ ਜੀ, ਟਾਈਮ ਦਸ ਵੱਜ ਗਏ ਆ ਤੇ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਤੇ ਲੋਹੜੀ ਅੱਜ ਉਹ ਜਿਹੜੇ ਗੁਰਦੁਆਰੇ ਵਾਲੇ ਹੁੰਦੇ ਨਾ, ਉਹ ਤਾਂ ਆ ਗਏ ਸੀਗੇ, ਤੇ ਜਿਹੜੀਆਂ ਕੁੜੀਆਂ ਵੱਡੀਆਂ ਜਿਹੜੀਆਂ ਲੱਗਦੀਆਂ ਆ ਟੋਲਾ, ਉਹ ਨਹੀਂ ਹਜੇ ਆਇਆ। ਉਹ ਸ਼ਾਇਦ ਹੁਣ ਕੱਲ੍ਹ ਨੂੰ ਆਉਂਗੇ ਮਾਘੀ ਵਾਲੇ ਦਿਨ। ਤੇ ਤੇ ਫਿਰ ਤੋਂ ਅੱਜ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸਮਰ ਸੌਂ ਗਿਆ, ਇਹਨੂੰ ਮੈਂ ਨਲਾਇਆ ਸੀਗਾ ਸਵੇਰੇ ਹੈ ਨਾ। ਕਹਿ ਉਹ ਇਹਦੇ ਤਾਏ ਦੇ ਮੁੰਡੇ ਕਹਿੰਦੇ ਅਸੀਂ ਲੋਹੜੀ ਮੰਗਣੀ ਆ ਵੀ ਇੱਥੇ ਇੱਥੇ ਮੰਗਣੀ, ਇੱਧਰ ਇੱਧਰਲੇ ਘਰਾਂ 'ਚ ਹੀ। ਮੈਂ ਕਿਹਾ ਚੱਲ ਇਹਨੂੰ ਵੀ ਨਾਲ ਲੈ ਜਿਓ, ਘੁੰਮ ਲਊਂਗਾ ਤੁਹਾਡੇ। ਇਹਨੂੰ ਮੈਂ ਨਲਾ ਕੇ ਤਿਆਰ ਤਿਉਰ ਕਰਨਾ ਸੀ, ਉਹ ਜਾਨੂੰ ਮੰਗ ਕੇ ਵੀ ਆ ਗਏ, ਰਹਿ ਗਿਆ। ਇਹ ਸਮਾਂ ਕੇ ਕਾਹਲਾ ਹੋਇਆ ਸੀ ਵੀ ਮੈਂ ਬਾਹਰ ਜਾਵਾਂ, ਉਹਨਾਂ ਨਾਲ ਘੁੰਮਾਂ, ਤੇ ਇਹ ਪਰ ਰਹਿ ਗਿਆ। ਮੁੜ ਕੇ ਬਾਅਦ ਚੋਂ ਆਣੀ ਦੁਪਹਿਰੇ ਕੁ ਜਿਹੇ ਇਹ ਸੌਂ ਗਿਆ ਤੇ ਹੈਦੀ ਘਰੇ ਹੀ ਰਿਹਾ ਇਹ ਫਿਰ। ਤੇ ਨਿਆਣੇ ਨਿਆਣੇ ਆਏ ਸੀਗੇ ਛੋਟੇ ਛੋਟੇ, ਵਿੱਚ ਮੈਂ ਕਲਿੱਪਾਂ ਲਈਆਂ ਵੀ ਆ, ਜਿਹੜੇ ਕਹਿੰਦੇ ਸੀ ਸਾਡੀ ਵੀਡੀਓ ਬਣਾ ਲਓ। ਤੇ ਕਿੰਨੇ ਹੀ ਜਾਣੇ ਆਏ ਸੀ ਹੋਰ ਵੀ, ਨਿਆਣੇ ਨਿਆਣੇ ਬਹੁਤ ਜਾਣੇ ਸੀਗੇ। ਤੇ ਐਤਕੀ ਨਾ ਕੋਈ ਕਿਸੇ ਨੇ ਵੀ ਨਿਆਣਿਆਂ ਨੇ ਨਾ ਬੋਰੇ ਨਹੀਂ ਚੱਕੇ ਸੀ, ਜਿੱਦਾਂ ਅੱਗੇ ਨਾ ਲਿਫਾਫੇ ਬੋਰੇ ਲੈ ਕੇ ਆਉਂਦੇ ਹੁੰਦੇ ਵੀ ਦਾਣੇ ਪਵਾਉਣ ਨੂੰ ਹੈ ਨਾ, ਦਾਣੇ ਨਹੀਂ ਪਵਾਉਂਦੇ ਸੀ, ਸਾਰੇ ਪੈਸੇ ਹੀ ਕਹਿੰਦੇ ਪੈਸੇ ਹੀ ਲੈਣੇ ਆ, ਦਾਣੇ ਨਹੀਂ ਕਹਿੰਦੇ ਅਸੀਂ ਪਵਾਉਂਦੇ ਹੈਗੇ। ਤੇ ਇੱਦਾਂ ਬਸ ਲੰਘ ਗਈ ਲੋਹੜੀ। ਤੇ ਸਮਰ ਹਜੇ ਦੂਜੇ ਸਾਲ 'ਚ ਆ, ਤੇ ਪਹਿਲੇ ਸਾਲ 'ਚ ਜਿੱਦਾਂ ਜਾਂ ਪਾ ਲਈ ਦੀ ਜਾਂ ਤੀਜੇ 'ਚ ਹੈ ਨਾ। ਫਿਰ ਅਸੀਂ ਪਹਿਲੇ 'ਚ ਤਾਂ ਨਹੀਂ ਪਾਈ ਸੀਗੀ, ਦੂ ਹੁਣ ਇਹ ਦੂਜੇ ਸਾਲ 'ਚ ਆ ਤੇ ਹੁਣ ਤੀਸਰੇ ਸਾਲ 'ਚ ਰੱਬ ਸੁੱਖ ਰੱਖੇ। ਦੇਖੋ ਜੇ ਮਤਲਬ ਦੇਖਦੇ ਹਾਂ ਵੀ ਕਹਿੰਦੇ ਤਾਂ ਹੈਗੇ ਆ ਅਸੀਂ ਵੀ ਤੀਜੇ ਸਾਲ 'ਚ ਪਾਵਾਂਗੇ, ਤੇ ਬਾਕੀ ਦੇਖਦੇ ਹਾਂ ਹੁਣ ਕਿੱਦਾਂ ਹੋਊਗੀ ਗਾਹਾਂ। ਤੇ ਚਲੋ ਜੀ, ਆਪਾਂ ਇੱਥੇ ਅੱਜ ਵਾਲੇ ਵਲੋਗ the and ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੋਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ। ਹੈਪੀ ਲੋਹੜੀ।